ਲੁਧਿਆਣਾ ਦੇ ਸਦਰਨ ਬਾਈਪਾਸ ਤੇ ਪ੍ਰਾਪਰਟੀ ਰੇਟ ਦੇ ਵਿੱਚ ਹੋਏ ਹੈਰਾਨੀਜਨਕ ਵਾਧੇ ਤੋਂ ਬਾਅਦ ਵੱਡੇ ਵੱਡੇ ਵਪਾਰੀਆਂ ਦੀ ਨੀਅਤ ਦੇ ਵਿੱਚ ਜਿਹੜਾ ਬਦਲਾਵ ਆ ਰਿਹਾ, ਉਸ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਲਗਾਤਾਰ ਹੀ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਇੱਕ ਹੋਰ ਤਾਜ਼ਾ ਮਾਮਲਾ ਜਿਹੜਾ ਇਸ ਨੂੰ ਲੈ ਕੇ ਸਾਹਮਣੇ ਆ ਰਿਹਾ ਹੈ। ਦੱਸ ਦਈਏ ਕਿ ਜਿਹੜੇ ਈਸਟਮੈਨ ਗਰੁੱਪ ਦੇ ਮਾਲਕ ਨੇ, ਉਹਨਾਂ ਦੇ ਉੱਪਰ FIR ਜਿਹੜੀ ਇਸ ਵੇਲੇ ਦਰਜ ਹੋਈ ਹੈ। ਤਾਂ ਕੀ ਕੁਝ ਇਹ ਪੂਰਾ ਮਾਮਲਾ, ਉਸ ਨੂੰ ਲੈ ਕੇ ਇਕੱਲੀ ਇਕੱਲੀ ਗੱਲ ਤੁਹਾਡੇ ਨਾਲ ਜ਼ਰੂਰ ਹੀ ਸਾਂਝੀ ਕਰਾਂਗੇ। ਤਾਂ ਦੱਸ ਦਈਏ ਕਿ ਸ਼ਰਮਨ ਜੀ ਵਾਟਿਕਾ ਗਰੁੱਪ ਦੇ ਜਿਹੜੇ ਕਰਨ ਅਰੋੜਾ ਨੇ, ਉਹਨਾਂ ਦੀ ਸ਼ਿਕਾਇਤ ਦੇ ਉੱਪਰ ਰੀਅਲ ਏਸਟੇਟ ਦੇ ਈਸਟਮੈਨ ਰੀਅਲ ਏਸਟੇਟ ਦੇ ਜਿਹੜੇ ਸਿੰਗਲ ਨੇ, ਇਸ ਦੇ ਨਾਲ ਹੀ ਪ੍ਰਾਪਰਟੀ ਡੀਲਰ ਮਨਪ੍ਰੀਤ ਈਸੇਵਾਲ ਤੇ ਵੀ FIR ਜਿਹੜੀ ਇਸ ਵੇਲੇ ਦਰਜ ਕਰ ਲਿੱਤੀ ਗਈ ਹੈ। ਤਾਂ ਅੱਗੇ FIR ਦੇ ਵਿੱਚ ਦੇਖ ਸਕਦੇ ਹਾਂ ਕਿ ਈਸਟਮੈਨ ਦੇ ਮਾਲਕ ਤੇ ਆਰੋਪ ਨੇ ਪ੍ਰਾਪਰਟੀ ਦਿੱਤੀ ਗਈ ਸੀ ਸ਼ਰਮਨ ਜੀ ਵਾਟਿਕਾ ਗਰੁੱਪ ਨੂੰ, ਇਸੀ ਲੈਣ ਦੇਣ ਦੇ ਵਿੱਚ ਵੱਡੀ ਠੱਗੀ ਜਿਹੜੀ ਹੈ ਮਾਰੀ ਗਈ ਹੈ ਤੇ ਠੱਗੀ ਇੰਨੀ ਵੱਡੀ ਹੈ ਕਿ ਇਹ ਅਮਾਉਂਟ ਸੁਣ ਕੇ ਆਮ ਇਨਸਾਨ ਦੇ ਪੈਰਾਂ ਦੇ ਹੇਠੋਂ ਜ਼ਮੀਨ ਹੀ ਨਿਕਲ ਜਾਏ। ਇਸ ਅਮਾਉਂਟ ਦੇ ਅੱਗੇ ਕਰੋੜਾਂ ਵੀ ਜਿਹੜੇ ਨੇ ਘੱਟ ਪੈ ਗਏ ਨੇ। ਅੱਗੇ ਦੱਸ ਦਈਏ ਕਿ ਕੁੱਲ ਮਿਲਾ ਕੇ 60 ਤੋਂ 70 ਏਕੜ ਦੀ ਇਹ ਜ਼ਮੀਨ ਹੈ ਜਿਹੜੀ ਕਿ ਵੇਚੀ ਗਈ ਸੀ। ਇਸ ਦੇ ਨਾਲ ਹੀ ਇਸੀ ਲੈਣ ਦੇਣ ਦੇ ਵਿੱਚ ਕਰੋੜਾਂ ਰੁਪਇਆਂ ਦੀ ਵੱਡੀ ਠੱਗੀ ਜਿਹੜੀ ਹੈ ਮਾਰੀ ਗਈ। ਤਾਂ ਧੋਖਾਧੜੀ ਦਾ ਇਹ ਵੱਡਾ ਮਾਮਲਾ ਸਾਹਮਣੇ ਆ ਰਿਹਾ। ਇਸ ਦੇ ਵਿੱਚ ਖਾਸ ਗੱਲ ਇਹ ਦੱਸ ਦਈਏ ਕਿ ਜਿਹੜੇ ਮਨਪ੍ਰੀਤ ਸਿੰਘ ਈਸੇਵਾਲ ਨੇ, ਉਹਨਾਂ ਦਾ ਨਾਂ ਇਸ ਵਿਚਕਾਰ ਸ਼ਾਮਿਲ ਆ ਰਿਹਾ ਹੈ। ਇਹ ਉਹੀ ਈਸੇਵਾਲ ਨੇ ਜਿਨ੍ਹਾਂ ਦਾ ਨਾਂ ਉਸ ਵੇਲੇ ਸੁਰਖੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ, ਜਿਸ ਵੇਲੇ ਭਾਰਤ ਭੂਸ਼ਣ ਆਸ਼ੂ ਟੈਂਡਰ ਘੋਟਾਲੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਸੀ। ਤਾਂ ਮਨਪ੍ਰੀਤ ਈਸੇਵਾਲ, ਜੋ ਕਿ ਇੱਕ ਨਾਮੀ ਪ੍ਰਾਪਰਟੀ ਡੀਲਰ ਨੇ, ਉਹਨਾਂ ਦੇ ਖਿਲਾਫ ਵੀ ਇਸ ਵੇਲੇ ਮਾਮਲਾ ਜਿਹੜਾ ਹੈ ਦਰਜ ਹੋ ਗਿਆ। ਉਸ ਵੇਲੇ ਵੀ ਜ਼ਮੀਨ ਦੀ ਖਰੀਦ ਫਰੋਖਤ ਦੇ ਵਿੱਚ ਨਾਂ ਜਿਹੜਾ ਦੇਖਣ ਨੂੰ ਮਿਲ ਰਿਹਾ ਸੀ। ਜ਼ਾਹਿਰ ਹੈ ਈਸਟਮੈਨ ਰੀਅਲ ਏਸਟੇਟ ਦੇ ਮਾਲਕ ਦੇ ਉੱਪਰ FIR ਜਿਹੜੀ ਹੈ ਦਰਜ ਹੋਈ ਹੈ। ਇਸ ਦੇ ਨਾਲ ਹੀ ਜਾਂਚ ਜਿਸ ਵੇਲੇ ਸ਼ੁਰੂ ਹੋਏਗੀ ਤੇ ਹੋਰ ਨਾਮ ਵੀ ਜਿਹੜੇ ਨੇ ਇਸ ਵਿਚਕਾਰ ਸਾਹਮਣੇ ਆਣਗੇ, ਜਿਨ੍ਹਾਂ ਦੇ ਉੱਪਰ FIR ਜਿਹੜੀ ਹੈ ਕੀਤੀ ਜਾ ਸਕਦੀ ਹੈ। ਮਹਿਲਾਵਾਂ ਦੇ ਵੀ ਨਾਂ ਜਿਹੜੇ ਨੇ ਸਾਹਮਣੇ ਆਣਗੇ, ਜੋ ਕਿ ਡਾਇਰੈਕਟਰਸ ਦੇ ਵਿੱਚ ਹੀ ਸ਼ਾਮਲ ਨੇ। ਤਾਂ ਹੈਰਾਨੀਜਨਕ ਇਹ ਮਾਮਲਾ ਸਾਹਮਣੇ ਆ ਰਿਹਾ ਤੇ ਚਰਚਾਵਾਂ ਜਿਹੜੀਆਂ ਨੇ ਲਗਾਤਾਰ ਹੀ ਦੇਖਣ ਨੂੰ ਮਿਲ ਰਹੀਆਂ ਨੇ ਕਿ ਵੱਡੇ ਵੱਡੇ ਨਾਮਾਂ ਦਾ ਠੱਗੀਆਂ ਦੇ ਵਿੱਚ ਨਾਂ ਜਿਹੜਾ ਇਸ ਵੇਲੇ ਦੇਖਣ ਨੂੰ ਮਿਲ ਰਿਹਾ, ਤਾਂ ਆਮ ਲੋਕਾਂ ਦਾ ਆਖਰ ਕੀ ਹੋਏਗਾ? ਇਸ ਦੇ ਨਾਲ ਹੀ ਮਾਮਲਾ ਸਾਹਮਣੇ ਆਉਣ ਦੇ ਮਗਰੋਂ ਰੀਅਲ ਏਸਟੇਟ ਦੇ ਵਿੱਚ ਵੀ ਹੜਬੜੀ ਦਾ ਮਾਹੌਲ ਜਿਹੜਾ ਇਸ ਵੇਲੇ ਦੇਖਣ ਨੂੰ ਮਿਲ ਰਿਹਾ ਹੈ। ਹਰ ਕਿਸੇ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਗੱਲ ਕੀਤੀ ਜਾ ਰਹੀ ਹੈ, ਇਨਫੋਰਮੇਸ਼ਨ ਮੰਗੀ ਜਾ ਰਹੀ ਹੈ ਕਿ ਆਖਿਰ ਇਹ ਪੂਰਾ ਮਾਮਲਾ ਕੀ ਹੈ। ਚਰਚਾਵਾਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ ਕਿ ਹਾਲੇ ਤਾਂ ਇਹ ਸ਼ੁਰੂਆਤ ਹੈ, ਇਹ ਤਾਂ ਇੱਕ ਮਾਮਲਾ ਹੈ। ਪ੍ਰਾਪਰਟੀ ਰੇਟ ਵਧਣ ਦੇ ਕਾਰਨ ਨੀਅਤਾਂ ਦੇ ਵਿੱਚ ਹੋਏ ਬਦਲਾਵ ਦੇ ਹੋਰ ਵੀ ਮਾਮਲੇ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆ ਸਕਦੇ ਨੇ। Eastman Real Estate ਦੇ ਵੱਲੋਂ ਹੋਈ ਠੱਗੀ ਦੇ ਵਿੱਚ ਮਾਲਕ ਦੇ ਉੱਪਰ FIR ਜਿਹੜੀ ਹੈ ਦਰਜ ਹੋ ਚੁੱਕੀ ਹੈ। ਇਸ ਦੇ ਨਾਲ ਹੀ ਜਿਹੜੇ ਡਾਇਰੈਕਟਰਸ ਨੇ ਉਹਨਾਂ ਦੇ ਨਾਮ ਵੀ ਜਾਂਚ ਦੇ ਦੌਰਾਨ ਸਾਹਮਣੇ ਆ ਰਹੇ ਨੇ। ਤਾਂ ਲੁਧਿਆਣਾ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ, ਜਿਹੜੇ Eastman Real Estate ਦੇ ਮਾਲਕ ਨੇ ਸਿੰਗਲ, ਇਸ ਦੇ ਨਾਲ ਹੀ ਮਨਪ੍ਰੀਤ ਸਿੰਘ ਈਸੇਵਾਲ ਜੋ ਕਿ ਨਾਮੀ ਪ੍ਰਾਪਰਟੀ ਡੀਲਰ ਨੇ, ਦੋਵਾਂ ਦੇ ਖਿਲਾਫ ਇਸ ਵੇਲੇ FIR ਦਰਜ ਹੋ ਗਈ ਹੈ। ਸ਼ਰਮਨ ਜੀ ਵਾਟਿਕਾ ਗਰੁੱਪ ਦੇ ਵੱਲੋਂ, ਸ਼ਰਮਨ ਜੀ ਵਾਟਿਕਾ ਗਰੁੱਪ ਦੇ ਜਿਹੜੇ ਕਰਨ ਅਰੋੜਾ ਨੇ, ਉਹਨਾਂ ਦੀ ਸ਼ਿਕਾਇਤ ਦੇ ਉੱਪਰ ਇਹ ਵੱਡਾ ਮਾਮਲਾ ਜਿਹੜਾ ਦਰਜ ਹੋਇਆ। ਕਿਤੇ ਨਾ ਕਿਤੇ ਇਹਨਾਂ ਤਮਾਮ ਗੱਲਾਂ ਦਾ ਕਾਰਨ ਇਸੇ ਗੱਲ ਨੂੰ ਮੰਨਿਆ ਜਾ ਰਿਹਾ ਹੈ ਕਿ ਪ੍ਰਾਪਰਟੀ ਰੇਟ ਦੇ ਵਿੱਚ ਹੈਰਾਨੀਜਨਕ ਵਾਧੇ ਜਿਹੜੇ ਨੇ ਕੀਤੇ ਗਏ ਨੇ, ਜਿਸ ਦੇ ਕਾਰਨ ਵੱਡੇ ਵੱਡੇ ਵਪਾਰੀਆਂ ਦੀ ਨੀਅਤ ਜਿਹੜੀ ਹੈ ਵਿਗੜਦੀ ਹੋਈ ਦੇਖੀ ਜਾ ਸਕਦੀ ਹੈ। ਤਾਂ ਮੁੱਦਾ ਜਿਹੜਾ ਇਸ ਵੇਲੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅੱਗੇ ਹੁਣ ਇਸ FIR ਦਰਜ ਜਿਹੜੀ ਹੈ ਕਰ ਲਿੱਤੀ ਗਈ ਹੈ। ਅੱਗੇ ਇਸ ਮਾਮਲੇ ਦੇ ਵਿੱਚ ਕੀ ਕੁਝ ਹੋਏਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ।